ਗੱਡੀ ਵੀ ਗਲੀ ਜਾਂਦੀ ਯਾਰ ਬਾਹਰ, ਹਨਾ
ਹੋਰ ਇਹਦੇ ਕਵਰ ਹੀ ਲਿਆਓ, ਇਹ ਤਾਂ ਵਾਟਰਪ੍ਰੂਫ ਕਵਰ ਹੀ ਲਿਆਓ।
ਦੋਸਤੋ? ਅੱਜ ਹੈਂ
ਮੀਂਹ ਦਾ ਤਾਂ ਕੁਛ ਨਹੀਂ ਪਤਾ, ਅੱਜ ਵੀ ਮੀਂਹ ਆਇਆ ਸੀ।
ਮੀਂਹ ਆ ਗਿਆ ਸੀਗਾ ਤੇ ਗੱਡੀ ਹੁਣ ਆਪਣਾ ਕਵਰ ਹੈ ਨਹੀਂ। ਗੱਡੀ ਹਜੇ ਹੁਣੀ ਲੈਤੀ ਸੀ ਆਪਾਂ। ਇਹਦਾ ਕਵਰ ਦੱਸਿਓ ਯਾਰ ਕਿੱਥੋਂ ਮਿਲੂਗਾ ਵਾਟਰਪ੍ਰੂਫ, ਕਮੈਂਟ ਕਰਕੇ। ਆਪਾਂ ਨੂੰ ਕਵਰ ਚਾਹੀਦਾ ਇਸ ਗੱਡੀ ਦਾ। ਸਾਡੇ ਤਾਂ ਕੋਈ ਬਣਾਉਂਦਾ ਨਹੀਂ ਉਰੇ ਯਾਰ, ਇਹ ਬਣਾਉਂਦਾ ਵੀ ਹੋਊ, ਸਾਨੂੰ ਪਤਾ ਨਹੀਂ ਇਹ ਚੀਜ਼ ਬਾਰੇ ਨਾ। ਤੇ ਕਿੱਦੇ ਦੀ ਬਾਹਰ ਹੀ ਖੜੀ ਆ ਮੀਂਹ 'ਚ, ਜਗ੍ਹਾ ਵੀ ਨਹੀਂ ਹੈਗੀ ਲਾਉਣ ਨੂੰ ਉੱਥੇ। ਹੁਣ ਪੇਟੀਆਂ ਲਾਤੀਆਂ, ਉੱਦੇ ਦੀ ਮੀਂਹ ਪਈ ਜਾਂਦਾ, ਉੱਦੇ ਦੀ ਗੱਡੀ ਬਾਹਰ ਖੜੀ ਆ। ਚੱਲੀ ਦੁਕਾਨ ਤੇ?
ਗਿੱਲਾ ਹੋ ਰਹੀ ਆ, ਦੇਖੋ ਗਿੱਲੀ ਹੋ ਰਹੀ ਹੈ ਸਾਰੀ।
ਹੂੰ ਹੋਰ ਦੁਕਾਨ ਤੇ, ਦੁਕਾਨ ਤੇ ਹੋਰ।
ਜਾਣਾ।
ਆਹ ਦੇਖੋ ਮਿੱਤਰੋ, ਅੱਜ ਮੀਂਹ ਫੇਰ ਪੈ ਗਿਆ ਹਟਿਆ, ਤੇ ਪਹਿਲਾਂ ਘਟ ਗਿਆ ਉੱਦੇ ਤੁਹਾਨੂੰ ਦੱਸਿਆ ਹੀ, ਪਾਣੀ ਤਾਂ ਬਹੁਤ ਘਟ ਗਿਆ, ਹਰ ਪਾਣੀ ਤਾਂ ਸਾਰਾ ਹੀ ਘਟ ਗਿਆ। ਮੀਂਹ ਦੀ ਹੋਰ ਪ੍ਰੋਬਲਮ ਆ, ਮੀਂਹ ਨਾ ਆ ਜੇ ਹੋਰ। ਆਹ ਇੱਟਾਂ ਲਾਤੀਆਂ ਸੀ ਡੈਡੀ ਨੇ ਰਾਤ ਉਰੇ ਤਾਂ।
ਓਏ ਇੱਥੇ ਕਾਹਤੋਂ ਆਈ ਹੈ ਰਵ?
ਤੇ ਇੱਧਰ ਨਹੀਂ ਆਉਣਾ ਪੀਤੇ,
ਚੜ ਪੌੜੀ ਚ ਚੜ।
ਦੇਖ ਕੇ ਧਿਆਨ ਨਾਲ ਡਿੱਗਣਾ ਪਏ। ਚੈੱਕ ਕਰੋ, ਕੱਲ ਆਪਾਂ ਧੋ ਕੇ ਗਏ ਸੀ।
ਏ ਆਪ ਹੀ ਡਿੱਗ ਗਏ ਸੀ।
ਪਾਣੀ ਕਈ ਥਾਵੇਂ ਖੜਿਆ ਯਾਰ। ਆ ਫੁੱਲ ਜੇ ਗਏ ਹਨਾ, ਆ ਫੁੱਲ ਜੇ ਗਏ ਆ ਮੈਟ ਜਾ, ਉਹ ਤਾਂ ਵਧੀਆ ਚਿਪ ਗਿਆ ਯਾਰ ਨਾਲ।
ਚੱਕਣਾ ਪਊ ਇਹ ਤਾਂ, ਚੱਕਣਾ ਪਊਗਾ।
ਹੈਂ ਚੱਕਣ ਦੀ ਲੋੜ ਹੀ ਨਹੀਂ ਮੈਨੂੰ ਤਾਂ ਲੱਗਦਾ ਜਿੰਨਾ ਟਾਈਮ ਹੁਣ ਮੀਂਹ ਮੂੰਹ ਨਹੀਂ ਪਈ ਜਾਂਦੇ ਨੇ। ਆਹ ਫੁੱਲ ਜੇ ਗਿਆ ਕਈ ਥਾਵਾਂ ਤੋਂ, ਆ ਦੇਖ ਜਦ ਜੇ ਇਹਦੇ ਥੱਲੇ ਕੋਈ ਚੀਜ਼ ਆ ਗਈ ਹਨਾ, ਗੰਦ ਪਿੰਦ ਜਾ, ਤਾਂ ਵਧੀਆ ਚਿਪ ਗਿਆ।
ਪਊਗਾ।
ਪਾਣੀ ਨਾਲ ਚਪੇਣਾ ਸੀ, ਪਹਿਲਾਂ ਵੀ ਦੱਸਿਆ ਸੀ ਨਾ ਉਹਨੇ ਵੀ ਪਾਣੀ ਨਾਲ ਚਪੇਂਦੇ ਹੁੰਦੇ ਨੇ, ਤਾਂ ਹੀ ਤਾਂ ਉੱਠ ਜੇ ਖੜਦਾ ਹੁੰਦਾ। ਚੈੱਕ ਕਰਾਉਣੇ ਆ ਪਾਣੀ ਆਪਾਂ ਹੁਣ।
ਆਹ ਕੀ ਹੋ ਗਿਆ? ਮਿਰਚਾਂ ਜਿਹੀਆਂ ਡਿੱਗ ਗਈਆਂ ਨਾ ਥੱਲੇ ਸਾਰੀਆਂ।
ਹੈਂ ਇਹ ਸਿੱਟੇ ਹੋਏ ਯਾਰ ਵੱਢ ਕੇ, ਆ ਦੇਖੋ ਖਰਾਬ ਹੋ ਗਿਆ ਪਾਣੀ।
ਉਹ
ਦੇਖੋ ਥੋੜਾ ਜਿਹਾ ਘਟ ਗਿਆ, ਇੰਚ ਇੱਕ ਪਾਣੀ।
ਕਿੰਨੀ ਗੰਦੀ ਮੁਸ਼ਕ ਮਾਰੀ ਜਾਂਦੀ ਆ, ਮੁਸ਼ਕ
ਹੈਂ ਬਾਹਲੀ ਗੰਦੀ ਮਾਰਦੀ ਆ ਹੁਣ। ਆਹ ਪਾਣੀ ਸਾਰਾ ਟੋਭੇ ਵਾਲਾ ਵਿੱਚ ਰਲ ਗਿਆ ਇਹਦੇ, ਬਾਹਲੀ ਗੰਦੀ ਮੁਸ਼ਕ ਮਾਰੀ ਜਾਂਦੀ ਆ, ਬਾਹਲਾ ਅੱਗ ਸੁਭਾਅ ਇਹਦੇ ਵਿੱਚ ਤਾਂ
ਬਾਹਲੀ ਹੋਈ ਜਾਂਦੀ ਆ।
ਬਾਹਲੀ ਗੰਦੀ ਆ। ਸਾਰੀਆਂ ਦੁਕਾਨਾਂ ਵਾਲੇ ਵਿਚਾਰੇ ਨਾ ਘਰੇ ਬੈਠੇ ਨੇ, ਕਈ ਦਿਨ ਹੋ ਗਏ, ਕੋਈ ਹੱਲ ਨਹੀਂ ਹੋਇਆ ਇਹਦਾ ਹਜੇ। ਕਮੇਟੀ ਵਾਲੇ ਹੁਣ ਪਾਣੀ ਕੱਢੀ ਤਾਂ ਜਾਂਦੇ ਨੇ ਉੱਥੋਂ, ਪਾਣੀ ਹੈ ਹੀ ਜ਼ਿਆਦੇ ਆ। ਸ਼ਟਰ ਕਾਹਤੋਂ ਨਹੀਂ ਮੈਂ ਕਰਿਆ?
ਉਹ ਵੱਢ ਕੇ ਸਿੱਟਿਆ। ਝਾੜੂ ਦੇਖਦੀ ਸੀ, ਇੱਥੇ ਹੈ ਨਹੀਂ, ਹੈ ਨਹੀਂ ਪਰ ਆਈ
ਆ ਉਹ ਸਾਹਮਣੇ ਟੋਭਾ ਹੈਗਾ ਇਹ, ਜਦੋਂ ਸੁੱਕ ਗਿਆ ਨਾ ਤੁਹਾਨੂੰ ਫੇਰ ਦਿਖਾਵਾਂਗੇ ਆਪਾਂ। ਤੁਹਾਨੂੰ ਹੁਣ ਨਹੀਂ ਪਤਾ ਲੱਗਣਾ ਟੋਭਾ ਕਿੱਥੇ ਕਿੱਥੇ ਆ ਇਹ।
ਸਾਰੇ ਟੋਭਾ ਹੁੰਦਾ।
ਆ ਹੁਣ ਤਾਂ ਸਾਰੀ ਟੋਭਾ ਬਣਿਆ ਪਿਆ, ਇੱਥੇ ਸੜਕ ਹੈ।
ਇਹ ਕਿਹੜਾ ਸਾਫ਼ ਪਾਣੀ ਹੈ, ਇਹ ਵੀ ਟੋਭਾ ਹੀ ਹੈ।
ਹਾਂ ਤੇ ਬਾਕੀ ਆਹ ਦੇਖੋ ਸਾਰਾ ਰੋਡ ਭਰਿਆ ਪਿਆ। ਚੱਕੋ ਆਹ ਧੋ ਕੇ ਗਏ ਸੀ ਕੱਲ ਅਸੀਂ ਸਾਰਾ ਮੂਹਰੋਂ ਅੱਗੇ।
ਹਾਲਾਤ ਮਾੜੇ ਹੁੰਦੇ ਜਾਂਦੇ ਆ। ਕਹਿੰਦੇ ਵੀ ਘਟ ਗਿਆ, ਪਰ ਘਟਦਾ ਲੱਗਦਾ ਨਹੀਂ ਮੈਨੂੰ,
ਬਾਹਲਾ ਕੱਲ ਜੇ ਘਟਿਆ ਸੀ, ਅੱਜ ਤਾਂ ਪੂਰਾ ਨਹੀਂ ਘਟਿਆ ਹਨਾ।
ਵਧੂਗਾ ਅੱਜ ਕਿਉਂਕਿ ਮੀਂਹ ਆ ਗਿਆ।
ਉਧਰੋਂ ਖੇਤ ਇੰਨਾ ਜ਼ਿਆਦਾ ਪਾਣੀ ਆਈ ਜਾਂਦਾ ਨਾ, ਬੁਰਾ ਹਾਲ ਹੋ ਰਿਹਾ ਸਾਡੇ ਖੇਤ।
ਸਾਡੇ ਖੇਤ ਬਾਹਲਾ ਬੁਰਾ ਹਾਲ ਆ, ਤੁਹਾਨੂੰ ਨਾ ਉੱਥੇ ਵੀਡੀਓ ਨਹੀਂ ਬਣਾਈ ਗਈ। ਅੱਜ ਮੀਂਹ ਪਈ ਜਾਂਦਾ ਸੀ, ਮੀਂਹ ਪੈਂਦੇ ਚ ਗਿਆ ਸੀ ਮੈਂ, ਤੇ ਤੁਹਾਨੂੰ ਖੇਤ ਦੇ ਹਾਲਾਤ ਵੀ ਦਿਖਾਵਾਂਗੇ ਕੱਲ੍ਹ ਨੂੰ, ਦੇਖਦੇ ਹਾਂ।
ਉੱਤੋਂ ਘਰੇ ਹੀ ਹਾਲਤ।
ਅੱਜ ਡੈਡੀ ਗਏ ਹੋਏ ਨੇ, ਮੀਂਹ ਪੈ ਗਿਆ ਸੀ, ਅੱਜ ਮੈਂ ਘਰੇ ਹੀ ਸੀਗਾ।
ਇੱਕ ਹੋਰ ਕੀ ਹੁੰਦਾ ਜ਼ਿਮੀਂਦਾਰਾਂ ਨੂੰ, ਆਪਾਂ ਨੂੰ ਇਹੀ ਸਿਰਫ 6 ਮਹੀਨਿਆਂ ਬਾਅਦ ਹੀ ਵੇਟ ਹੁੰਦੀ ਆ ਵੀ ਫਸਲ ਆਊਗੀ ਹਨਾ।
ਹੋਰ
ਸਾਰੀਆਂ ਕਣਕਾਂ ਜੀਰੀਆਂ ਐ ਜਦੋਂ ਹੋ ਜਾਂਦਾ ਕੁਛ ਵੀ ਦੁੱਖ ਹੋ ਜਾਂਦਾ।
ਆਹ ਦੇਖੋ ਸਾਰੇ ਆ ਮੈਟ ਪਾਟ ਗਏ।
ਜਿਨ੍ਹਾਂ ਦੀਆਂ ਵੀ ਜੀਰੀਆਂ ਖਰਾਬ ਹੋਈਆਂ ਨਾ, ਉਹਨਾਂ ਨੂੰ ਪਤਾ ਵੀ ਕਿੰਨਾ ਦੁੱਖ ਕਿੰਨਾ ਹੋਊ ਸਾਰਾ।
ਆਹ ਤਾਂ ਮਿੱਤਰੋ ਅਸੀਂ ਆਪ ਹੀ ਗਲਤੀ ਕਰਤੀ, ਆਹ ਨਾ ਇੱਟਾਂ ਲਾਉਣੀਆਂ ਪੈ ਗਈਆਂ। ਹੁਣ ਇਹਦੇ ਜਿਹੜੇ ਪੈਰ ਸੀ ਅਸੀਂ ਵੜਤੇ ਸੀ, ਉਹ ਖੋਲ੍ਹਤੇ ਸੀ, ਮਤਲਬ ਵੀ ਕਹਿਣ ਦਾ ਮਤਲਬ ਖੋਲ੍ਹਤੇ ਸੀ, ਉਹ ਸੀਗੇ, ਉਹ ਖਰਾਬ ਹੋ ਗਏ ਸੀ, ਟੁੱਟੇ ਪਏ ਸੀ, ਭਾਰੀ ਆ ਇਹ ਬਾਹਲਾ ਕਾਊਂਟਰ। ਬਾਕੀ ਸਾਰਾ ਸਮਾਨ ਤਾਂ ਸਹੀ ਹੈ, ਜਾਲੇ ਵੀ ਲੱਗ ਗਏ 2 ਦਿਨਾਂ 'ਚ ਦੁਕਾਨ 'ਤੇ, ਹਨਾ ਓਏ?
ਹੂੰ।
ਜਾਲੇ ਲੱਗ ਗਏ ਮਿੱਤਰੋ 2 ਦਿਨਾਂ 'ਚ ਹੀ ਦੁਕਾਨ 'ਤੇ। ਇੱਥੇ ਬੈਠੇ ਰਹਿੰਦੇ ਸਾਰਾ ਦਿਨ, ਟਾਈਮ ਪਾਸ ਵਧੀਆ ਹੋ ਜਾਂਦਾ ਜੀ। ਇਹ ਸਾਡਾ ਔਨਲਾਈਨ ਮਿੱਤਰੋ ਕੰਮ ਆ ਸਾਰਾ। ਹੁਣ ਜਿਵੇਂ ਆਹ ਬੱਚਿਆਂ ਦੀ ਕਿੱਟ ਆ ਗਈ, ਕਲਰ ਕਿੱਟ ਆ ਗਈ, ਹੈ ਨਾ, ਇੱਦਾਂ ਦੀਆਂ ਆਈਟਮਾਂ ਆਪਣੇ ਕੋਲੇ ਦੁਕਾਨ 'ਤੇ ਹੁੰਦੀਆਂ ਨੇ। ਅਤੇ ਕੱਲ੍ਹ ਪੁੱਛ ਰਹੇ ਸੀ ਕੁਛ ਵੀਰ ਵੀ ਤੁਹਾਡੇ ਕੋਲੇ ਦੁਕਾਨ 'ਤੇ ਕੀ ਕੀ ਹੁੰਦਾ, ਹੈ ਨਾ। ਅਤੇ ਆਹ ਦੇਖੋ ਜਿਵੇਂ ਟਰੈਂਡਿੰਗ ਆਈਟਮਾਂ ਨੇ ਆਪਣੇ ਕੋਲੇ, ਜਿਵੇਂ ਆਹ ਲਾਟਨਾਂ, ਇਹ ਚੀਜ਼ਾਂ ਬਹੁਤ ਚੱਲਦੀਆਂ ਨੇ ਅੱਜ ਕੱਲ੍ਹ। ਆਹ ਕੌਲਿਆਂ 'ਤੇ ਲੱਗਣ ਵਾਲੀਆਂ ਲਾਈਟਾਂ ਹੋ ਗਈਆਂ, ਆਹ ਮਿਊਜ਼ਿਕ ਵਾਲੇ ਬਲਬ ਆ ਗਏ, ਕੀ ਆਹ ਦੇਖੋ ਬੂਰ ਲਾਉਣ ਵਾਲੀ ਮਸ਼ੀਨ ਆ ਗਈ, ਆਹ ਆਪਣੇ ਗਿਫਟ ਆਈਟਮ ਆ ਗਈਆਂ, ਆਹ ਪਰਫਿਊਮ ਵਾਲਾ ਆ ਗਿਆ, ਆਹ ਲੈਂਪ ਆ ਗਿਆ, ਸਟੱਡੀ, ਸਾਰੀਆਂ ਆਈਟਮਾਂ ਇੱਦਾਂ ਦੀਆਂ ਨੇ ਆਪਣੇ ਕੋਲੇ। ਆਹ ਕੈਮਰਾ ਗਾ ਬਹੁਤ ਵਧੀਆ ਕੁਆਲਿਟੀ ਦਾ, ਇਹ ਆਪਾਂ ਲਾਇਆ ਹੋਇਆ ਉਰੇ। ਅਤੇ ਆਹ ਵੈਕਿਊਮ ਆ ਗਿਆ, ਆਹ ਉਹ ਬੱਚਿਆਂ ਦੀਆਂ ਖੇਡਾਂ ਆ ਗਈਆਂ, ਸਾਰੀਆਂ ਬੱਚਿਆਂ ਦੀਆਂ ਖੇਡਾਂ ਨੇ ਆਹ ਲਾਈਨ ਦੇ ਵਿੱਚ। ਅਤੇ ਬਾਕੀ ਉਹ ਸਪੀਕਰ ਆ ਦੇਖੋ, ਬਹੁਤ ਘੈਂਟ ਚੀਜ਼ ਆ, ਉਹ ਬਹੁਤ ਵਿਕ ਰਿਹਾ ਆਪਣੇ ਕੋਲੋਂ। ਵੈਸੇ ਤੁਸੀਂ ਮੰਗਵਾ ਸਕਦੇ ਹੋ, ਹੁਣ ਪਾਣੀ ਆਪਾਂ ਫਿਰ ਵੀ ਕਰਵਾਇਆ ਆਉਂਦੇ ਹੁੰਦੇ ਹਾਂ। ਅਤੇ ਆਹ ਬੱਚਿਆਂ ਦੀ ਕਿੱਟ ਇਹ ਵੀ ਆ ਗਈ, ਕਲਰ ਕਿੱਟ। ਅਤੇ ਆਹ ਸਪੀਕਰ ਆ ਗਏ, ਗੁਰਬਾਣੀ ਵਾਲੇ ਸਪੀਕਰ ਵੀ ਹੈਗੇ ਆ ਆਪਣੇ ਕੋਲੇ। ਆਹ ਦੇਖੋ ਚੈੱਕ ਕਰੋ,
ਜੋਤ ਵੀ ਨੀ ਲੱਗੀ ਨਾ, ਕਿੰਨੇ ਦਿਨ ਹੋ ਗਏ।
ਲਾ ਦਿਓ ਜੋਤ,
ਜੋਤ ਵੀ ਲਾ ਦਾ।
ਲਾ ਦਿਓ। ਹੋਰ ਹੁਣ ਕਵਰ, ਆਈਫੋਨ ਦੇ ਕਵਰ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ ਨੇ। ਬੱਚਿਆਂ ਦੀਆਂ ਇੱਧਰ ਵੀ ਖੇਡਾਂ ਆ ਗਈਆਂ, ਉਹ ਹੋਕੀ ਡੋਕੀ ਆ ਗਿਆ, ਆਹ ਫੈਨ ਆ ਗਏ ਗੱਡੀ ਵਾਲੇ, ਆਹ ਛਤਰੀ ਆ ਗਈ, ਆਹ ਲਾਈਨ ਦੇ ਵਿੱਚ ਸਪੀਕਰ ਆ ਗਿਆ, ਦੇਖੋ ਬਹੁਤ ਵਧੀਆ ਸਪੀਕਰ ਆਹ ਜਿਹੜਾ। ਅਤੇ ਆਹ ਆ ਗਿਆ ਮਿੱਤਰੋ ਗੱਦਾ ਜਿਹੜਾ ਉਹ ਟਰੈਂਡਿੰਗ ਦੇ ਵਿੱਚ ਚੱਲ ਰਿਹਾ ਅੱਜ ਕੱਲ੍ਹ। ਅਤੇ ਇਹਦਾ ਸਿਰਫ ਆਪਣੇ ਕੋਲੇ ਪ੍ਰਾਈਜ਼ ਹੈਗਾ 3500 ਰੁਪਈਆ। ਉਹ ਪੋਪਕੋਰਨ ਮਸ਼ੀਨ ਆ ਗਈ, ਵੈਕੂਮ ਆ ਗਿਆ, ਅਤੇ ਉਹਦੇ ਵਿੱਚ ਕਟਰ ਆ ਗਏ, ਆਹ ਬੱਚਿਆਂ ਦੇ ਟੱਬ ਆ ਗਏ, ਬੋਤਲਾਂ ਆ ਗਈਆਂ, ਬਾਊਚ ਆ ਗਈਆਂ, ਆਹ ਰੇਨਕੋਟ ਆ ਗਏ ਆਪਣੇ ਕੋਲੇ, ਬਹੁਤ ਵਧੀਆ ਰੇਨਕੋਟ ਆ। ਆਪਣੇ ਮੀਂਹ ਵਾਲੇ ਦਿਨ ਬਲੌਗ 'ਚ ਆ ਦੇਖਿਆ ਹੋਣਾ ਤੁਸੀਂ ਪਾਇਆ ਹੋਇਆ। ਆਹ ਕਿੱਟ ਆ ਗਈ ਉਹਦੇ ਵਾਲੀ, ਛੋਟੀ ਜਿਹੀ ਕਿੱਟ ਆ ਇਹ, ਬਹੁਤ ਵਧੀਆ ਵਾਟਰਪਰੂਫ ਹੁੰਦੀ ਆ ਇਹ। ਬਾਕੀ ਹੁਣ ਕੱਲੀ ਕੱਲੀ ਆਈਟਮ ਦੀ ਵੀ ਵੀਡੀਓ ਅਸੀਂ ਪਾਉਂਦੇ ਰਹਿੰਦੇ ਹਾਂ, ਕੁਛ ਸਮਾਨ ਆਪਾਂ ਅੰਦਰ ਲੈ ਗਏ ਹੈ ਨਾ, ਵੀਡੀਓ ਵਗੈਰਾ ਅਸੀਂ ਪਾਉਂਦੇ ਰਹਿੰਦੇ ਹਾਂ। ਜਿਵੇਂ ਆਹ ਗੁਬਾਰੇ ਵਾਲੀਆਂ ਫਲਾਉਣ, ਗੁਬਾਰੇ ਫਲਾਉਣ ਵਾਲੀ ਮਸ਼ੀਨ ਆ ਗਈ।
ਤੇ ਬਹੁਤ ਵਧੀਆ ਆਪਣੇ ਕੋਲ ਆਈਟਮਾਂ ਨੇ ਜਿਹੜੀਆਂ ਆਨਲਾਈਨ ਵਿਕਦੀਆਂ ਨੇ। ਇਹ ਕਿੱਧਰ ਪੰਗੇ ਲੈ ਰੱਖੇ ਨੇ? ਆਹ ਦੇਖੋ ਰੋਡ, ਇਹ ਨਾ ਮੇਨ ਰੋਡ ਆ ਆਪਣਾ ਸਾਰਾ, ਗੁਰਦੁਆਰਾ ਸਾਹਿਬ, ਮੰਦਿਰ ਇੱਧਰ, ਸਾਰੇ ਧਰਮ ਇੱਧਰ ਹੀ ਆ ਗਏ। ਧੂਫ ਨਾਲ ਕੁਛ ਨਾ ਕੁਛ ਫਰਕ ਪੈ ਜੂ ਹਨਾ।
ਤਾਂ ਹੀ ਲਾਈ ਹੈ, ਤਾਂ ਹੀ ਲਾਈ ਹੈ ਵੀ ਆਹ ਨਿਕਲ ਜੂਗੀ ਗੰਦੀ ਜੀ ਪੜਦਾ ਜੂਗੀ।
ਤੇ ਆਹ ਲਾਈਟ ਬਹੁਤ ਘੈਂਟ ਆ, ਇਹ ਹੁਣ ਚੱਲੀ ਆ ਟ੍ਰੈਂਡਿੰਗ ਦੇ ਵਿੱਚ ਆ, ਇਹ ਵੀ ਬਹੁਤ ਵਧੀਆ ਆਈਟਮ ਆ। ਰਿਮੋਟ ਤੇ ਕੰਟਰੋਲ ਹੋ ਜਾਂਦੀ ਆ, ਆਪਾਂ ਬੈੱਡ ਤੇ ਪਏ ਇਹਨੂੰ ਚਲਾ ਸਕਦੇ ਆ। ਏਅਰਪੋਰਟ ਬਹੁਤ ਘੈਂਟ ਘੈਂਟ ਨੇ, 3 ਦਿਨ ਦਾ ਬੈਟਰੀ ਬੈਕਅਪ ਆ ਇਹਦਾ, ਗਾਰੰਟੀ ਆ ਆਪਣੀ। ਜੋਤ ਵੀ ਕਿੰਨੇ ਦਿਨਾਂ ਬਾਅਦ ਲਾਈ ਅੱਜ ਹਨਾ।
ਹੋਰ ਬਹੁਤ ਹੀ ਹੈ, ਕਈ ਦਿਨਾਂ ਦਾ ਨਹੀਂ ਪਾਇਆ ਸੀ।
ਅਸੀਂ ਨਾ ਡੇਲੀ ਜੋਤ ਲਾਉਂਦੇ ਸੀ ਡੇਲੀ, ਅੱਜ ਕਈ ਦਿਨਾਂ ਬਾਅਦ ਜੋਤ ਲਾਈ ਆ। ਇੱਥੇ ਗੰਦ 'ਚ ਵੀ ਕੀ ਜੋਤ ਲਾਈਏ ਫਿਰ, ਜਦੋਂ ਸਾਫ਼ ਸਫਾਈ ਹੋਵੇ ਫੇਰ ਹੀ ਵਧੀਆ ਲੱਗਦਾ। ਮੈਨੂੰ ਤਾਂ ਲੱਗਦਾ ਸਾਫ਼ ਵਧੀਆ ਹੋ ਗਈ ਦੁਕਾਨ ਆਪਣੀ ਹਨਾ। ਲਾਤੀ ਧੂਫ ਹੋਏ।
ਜੋਤ ਵੀ ਲਾਤੀ। ਮੈਂ ਸੋਚਦੀ ਸੀ ਵੀ ਜੇ ਆਪਾਂ ਆਹ ਸਮਾਨ ਚੱਕ ਕੇ ਦੇ ਇੱਥੋਂ ਸਾਰਾ ਅੰਦਰ ਲੈ ਜਾਂਗੇ, ਗੱਦੀਆਂ ਧੋ ਦਾਂਗੇ, ਆਹ ਵਾਲੀਆਂ ਗੱਦੀਆਂ ਧੋ ਦਾਂਗੇ।
ਇਹਨੂੰ ਥੱਲੇ ਲਾਹੀਏ ਆਪਾਂ,
ਹਾਂ, ਇਹਨੂੰ ਥੱਲੇ ਲਾ ਦਾਂਗੇ ਆ,
ਚੱਲ ਥੱਲੇ ਲਾ ਦਾਂਗੇ ਇਹਨੂੰ।
ਇਹ ਖਰਾਬ ਉਹ ਹੋਈ ਜਾਊਗਾ। ਜਿਹੜੀਆਂ ਗਿੱਲੀਆਂ ਆਹ ਚੀਜ਼ਾਂ ਗਿੱਲੀਆਂ ਵੀ ਹੋ ਰਹੀਆਂ ਨੇ, ਇੱਥੇ ਸੁੱਕ ਜਾਣਗੀਆਂ। ਨੁਕਸਾਨ ਤਾਂ ਕੋਈ ਉਹ ਨਹੀਂ ਹੈਗਾ। ਪਾਪਾ ਹਜੇ ਆਇਆ ਨਹੀਂ ਹੈਗਾ। ਰਾਤ ਸਾਡੇ ਇੰਨਾ ਜ਼ਿਆਦਾ ਪਾਣੀ, ਬੁਰਾ ਹਾਲ ਹੋਇਆ ਪਿਆ ਖੇਤਾਂ 'ਚ। ਹਜੇ ਡੈਡੀ ਉੱਥੇ ਹੀ ਨੇ। ਜਿਨ੍ਹਾਂ ਦਾ ਵੀ ਕੋਈ ਵੀ ਨੁਕਸਾਨ ਹੋਇਆ
ਸਾਰਿਆਂ ਦੀ ਬਾਹਲੇ ਜੀਰੀਆਂ ਦਾ ਨੁਕਸਾਨ ਹੋਇਆ।
ਹਨਾ, ਰੱਬ ਕਰੇ ਬਸ ਇਹ ਬਾਅਦ 'ਚ ਹੁਣ ਮੀਂਹ ਨਾ ਆਵੇ, ਇੱਥੇ ਹੀ ਉਹ ਹੋ ਜੇ,
ਸ਼ੁਕਰਾਨਾ ਕਰਿਆ ਕਰੋ ਸਾਰਿਆਂ ਦਾ ਵੀ ਠੀਕ ਹੋ ਜੇ ਹਨਾ, ਪਾਣੀ ਮੀਂਹ ਮੂੰਹ ਨਾ ਪਵੇ ਹੋਰ।
ਠੀਕ ਹੋ ਜੇ, ਮੀਂਹ ਕਿਤੇ ਨਾ ਪਵੇ ਹਨਾ। ਤੇ ਇੱਕ ਆਪਾਂ ਸੁਣ ਰਹੇ ਹਾਂ ਕਿ ਵਿਚਾਰੇ ਜਿਨ੍ਹਾਂ ਦਾ ਪਿੰਡ ਹਨਾ, ਸਾਰੀ ਛੱਤਾਂ ਤੇ ਘਰ ਵੱਸ ਰਹੇ ਨੇ ਹਨਾ, ਉੱਤੇ ਚ ਵਿਚਾਰੇ ਚੁਬਾਰਿਆਂ ਦੇ ਉੱਤੇ ਰਹਿ ਰਹੇ ਨੇ, ਬੱਚੇ ਛੋਟੇ ਛੋਟੇ ਨੇ ਜਿਹੜੇ, ਤੇ ਨੀਚੇ ਉਹਨਾਂ ਦੇ ਘਰਾਂ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਵੜ ਗਿਆ ਵੀ ਉਹ ਉੱਪਰ ਜਾ ਕੇ ਰਹਿਣ ਲੱਗ ਗਏ ਵਿਚਾਰੇ ਹਨਾ। ਉਹਨਾਂ ਦੇ ਘਰਾਂ ਚੋਂ ਵੀ ਛੇਤੀ ਛੇਤੀ ਬਾਬਾ ਜੀ ਪਾਣੀ ਕੱਢ ਦੇਣ ਉੱਥੋਂ ਵੀ ਹਨਾ, ਤੇ ਮੀਂਹ ਨਾ ਪਵੇ ਉੱਥੇ ਉਸ ਪਿੰਡ ਵੀ, ਤੇ ਕਿਤੇ ਵੀ ਨਾ ਪਵੇ ਮੀਂਹ। ਤਾਂ ਹੁਣ ਵੀ ਜਿੱਥੇ ਵੀ ਪੈ ਰਿਹਾ ਬਹੁਤ ਜ਼ਿਆਦਾ ਹੀ ਪੈ ਰਿਹਾ, ਘੱਟ ਤਾਂ ਕਿਤੇ ਵੀ ਨਹੀਂ ਪਿਆ ਹੈਗਾ ਮੈਨੂੰ ਲੱਗਦਾ। ਜਿੱਥੇ ਵੀ ਸੁਣ ਰਿਹਾ ਖਬਰ ਬਹੁਤ ਜ਼ਿਆਦਾ ਮੀਂਹ ਆ ਰਿਹਾ। ਕੱਲ੍ਹ ਦਾ ਦੁਬਾਰੇ ਫੇਰ ਸ਼ੁਰੂ ਹੋ ਗਿਆ ਤੇ ਮੀਂਹ, ਤੇ ਅੱਜ ਵੀ ਬਹੁਤ ਇੱਥੇ ਤੇਜ਼ ਮੀਂਹ ਆ ਗਿਆ ਸੀਗਾ। ਸਾਨੂੰ ਇੱਕ ਵਾਰੀ ਡਰ ਬਣਿਆ ਰਿਹਾ ਵੀ ਜੇ ਨਾ ਬੰਦ ਹੋਇਆ ਤਾਂ ਵੀ ਫੇਰ ਸਾਡਾ ਫੇਰ ਉਹੀ ਹਾਲ ਹੋ ਜਾਣਾ। ਤਾਂ ਕਰਕੇ ਹੁਣ ਰੱਬ ਅੱਗੇ ਇਹੀ ਅਰਦਾਸ ਆ ਵੀ ਕਿਤੋਂ ਵੀ ਪਾਣੀ ਪੂਣੀ ਦਾ ਬਸ ਹੁਣ ਬਾਬਾ ਜੀ ਬਹੁਤ ਹੋ ਗਿਆ, ਕਿਸੇ ਤੋਂ ਵੀ ਕੋਈ ਵੀ ਗਲਤੀਆਂ ਹੋਈਆਂ ਨੇ ਮਾਫ ਕਰ ਦਿਓ ਹਨਾ। ਜੇ ਲੋਕ ਗਲਤੀਆਂ ਕਰਦੇ ਨੇ ਤਾਂ ਤਾਂ ਹੀ ਆਪਾਂ ਨੂੰ ਇਹੋ ਜਿਹਾ ਕੁਛ ਭੁਗਤਣਾ ਪੈਂਦਾ। ਤੇ ਇਹ ਵੀ ਕਿਸੇ ਦੇ ਸਾਰੇ ਨਹੀਂ, ਜਦੋਂ ਰੱਬ ਦੀ ਮਾਰ ਆ ਉਹ ਝੱਲਣੀ ਪੈਣੀ ਆ ਹਨਾ। ਜਦੋਂ ਆਪਾਂ ਨੂੰ ਰੱਬ ਦੀ ਜਿੰਨੀ ਕੁ ਪਈ ਹੈ ਮਾਰ, ਉਹ ਝੱਲਣੀ ਪਊਗੀ। ਤੇ ਚਲੋ ਬਾਬਾ ਜੀ ਬਖਸ਼ ਦਿਓ ਹੁਣ ਜਿੰਨੀਆਂ ਵੀ ਕਿਸੇ ਤੋਂ ਵੀ ਕੋਈ ਵੀ ਗਲਤੀ ਹੋਈ ਹੈ। ਜਿਹੇ ਜਿਹੇ ਲੋਕ ਹੋ ਗਏ ਕਹਿੰਦੇ ਉਹੋ ਜਿਹਾ ਰੱਬ ਹੋ ਗਿਆ, ਹਨਾ। ਚਲੋ ਹੁਣ ਸਹੀ ਗੱਲ ਹੈ
ਕੇਰਾਂ ਤਾਂ ਮਿੱਤਰੋ ਟਲ ਗਿਆ, ਆਪਣੇ ਵੀ ਆ ਗਿਆ ਸੀਗਾ ਮੀਂਹ, ਜੇ ਨਾ ਹੀ ਪਵੇ ਵਧੀਆ। ਵੈਸੇ ਮੌਸਮ ਖਰਾਬ ਹੋ ਰਿਹਾ।
ਵਧੀਆ।
ਤੇ ਬੁਢਲਾਡਾ ਏਰੀਏ ਇੱਧਰ ਮਾਨਸਾ, ਕੱਲ੍ਹ ਮਾਨਸਾ ਵੀ ਪੈ ਗਿਆ, ਆਪਣੇ ਨਹੀਂ ਪਿਆ ਕੱਲ੍ਹ, ਬਚਤ ਰਹਿ ਗਈ ਸੀ। ਅੱਜ ਕਿਣ ਮਿਣ ਜੀ ਵਾਹਵਾ ਪੈ ਗਈ ਅੱਜ ਵੀ ਵੈਸੇ।
ਹੂੰ।
ਤੇ ਬਾਕੀ ਚਲੋ ਹੁਣ ਚੱਲੀਏ ਅੰਦਰ ਆਪਾਂ।
ਸਾਰੇ ਕਿਤੇ ਹੀ ਇੰਨਾ ਪਾਣੀ ਆ ਯਾਰ। ਹਾਂ ਚਲੋ, ਆਪਾਂ ਨੇ ਉੱਪਰ ਵੀ ਦੇਖ ਕੇ ਆਉਣਾ ਸੀਗਾ।
ਲੋ ਜੀ ਅੰਦਰ ਚੱਲਦੇ ਹਾਂ ਹੁਣ।
ਉੱਪਰ ਵੀ ਦੇਖ ਕੇ ਆਉਣਾ, ਆਜੋ।
ਉੱਪਰ ਦੇਖ ਕੇ ਆਈਏ ਹਨਾ।
ਹੋਰ ਆ ਨਾ ਟੇਬਲ ਨੀਚੇ ਲਾ ਕੇ ਚੱਲਦੇ ਆਂ ਆਪਾਂ, ਗੱਦੀ ਅੰਦਰ ਲੈ ਕੇ ਚੱਲਦੇ ਆਂ। ਇਹਨੂੰ ਨੀਚੇ ਤਾਰ ਦੋ ਹੁਣ, ਗਿਰ ਨਾ ਜਾਵੇ।
ਲਓ ਜੀ ਮਿੱਤਰੋ ਮਿਲਦੇ ਆ, ਪਹਿਲਾਂ ਇਹਨੂੰ ਤਾਰ ਦਈਏ ਥੱਲੇ ਆਪਾਂ। ਬੋਰਡ ਕਾਹਤੋਂ ਚੱਕ ਲਿਆਏ ਸੀ ਅੰਦਰ?
ਕਿਹੜਾ?
ਉਹ ਦੁਕਾਨ ਵਾਲਾ
ਉਹ ਤਾਂ ਪਹਿਲਾਂ ਹੀ ਚੱਕ ਲਿਆਂਦਾ ਸੀ ਉੱਥੇ, ਉਦੋਂ ਉੱਡਦਾ ਨਹੀਂ ਸੀ, ਪਾਣੀ ਨਹੀਂ ਆ ਗਿਆ ਸੀ ਇੱਧਰ, ਰੁੜਦਾ ਸੀ।
ਕਦੋਂ? ਮੈਂ ਤਾਂ ਅੱਜ ਦੇਖਿਆ ਇਹ। ਚੱਲੀਏ ਕੋਠੇ ਤੇ, ਕੋਠੇ ਦੇਖ ਕੇ ਆਈਏ ਮਿੱਤਰੋ।
ਉਹ ਕਿੰਨੇ ਦਿਨ ਹੋ ਗਏ ਉੱਤੋਂ ਦੇਖ ਕੇ ਆਉਣਾ।
ਚਲੋ ਲਓ ਜੀ ਮਿੱਤਰੋ ਚੱਪਲਾਂ ਚੱਕ ਕੇ ਲਿਆਂਦੀਆਂ ਨੇ ਤੇ ਅੰਦਰ ਲਿਬੜਦਾ ਸੀ ਥਾਂ।
ਲੈ, ਪੌੜੀਆਂ 'ਚ ਹੀ ਸਮਾਨ ਪਿਆ ਥਾਂ ਦਾ।
ਦੇਖੋ ਆਪਣਾ ਇੱਧਰ ਆਲਾ ਦਾਲਾ ਕਿੰਨੀ ਸੋਹਣੀ ਹਵਾ ਆਉਂਦੀ ਹੈ ਨਾ।
ਹਵਾ ਤਾਂ ਅੱਜ ਠੰਡੀ। ਸਾਫ਼ ਕਰਨ ਵਾਲਾ ਹੋ ਗਿਆ ਨਾ ਕੋਠਾ,
ਇੱਧਰ ਵੀ ਆਪਣੇ ਘਰ ਨੇਗੇ, ਕਈ ਘਰ ਨੇ ਇੱਧਰ ਆਪਣੇ।
ਸਾਫ਼ ਕਰਨ ਵਾਲਾ ਹੋ ਗਿਆ ਨਾ ਸਾਰਾ। ਕਿੰਨੇ ਪੱਤੇ ਪੁੱਤੇ ਸਾਫ਼ ਕਰਨ ਵਾਲਾ ਹੋ ਗਿਆ ਨਾ।
ਹੁਣ ਤੁਹਾਨੂੰ ਕੋਠੇ ਉੱਪਰ ਦੀ ਦਿਖਾਉਣੇ ਆਪਣਾ ਘਰ ਇੱਧਰ ਦੀ। ਚੈੱਕੋ ਉਹ ਚਵਾਰਾ ਆਪਣਾ। ਤੇ ਆ ਪਾਣੀ ਆ ਕੇ ਥੋੜ੍ਹਾ ਲਈ ਜਾਂਦਾ, ਡੱਗੀ ਭਰ ਤਾਂ ਨਹੀਂ ਗਈ ਇਹਨਾਂ ਦੀ ਭਰ ਗਈ।
ਉਧਰੋਂ ਭਰ ਗਈ ਚਾਚੇ ਕੀ।
ਬਹੁਤ ਸੋਹਣਾ ਮੌਸਮ ਅੱਜ, ਚੈੱਕ ਕਰੋ। ਝੰਡਾ ਦੇਖ ਕਿੰਨਾ ਘੈਂਟ ਹਲਦਾ ਓਏ,
ਹੂੰ।
ਕਿੰਨਾ ਘੈਂਟ ਹਲਦਾ ਝੰਡਾ।
ਹੂੰ।
ਤੇ ਚਲੋ ਵੀ ਮਿੱਤਰੋ ਵਲੌਗ ਦਾ ਕਰਦੇ ਹਾਂ ਆਪਾਂ ਇੱਥੇ ਐਂਡ। ਤੇ ਸ਼ੁਕਰਾਨਾ ਕਰਿਓ ਕਹਿੰਦੇ ਜਿਨ੍ਹਾਂ ਦੇ ਵੀ ਪਾਣੀ ਆਇਆ ਹੋਇਆ ਸਾਰਾ ਠੀਕ ਹੋ ਜੇ, ਵਾਹਿਗੁਰੂ ਮਾਲਕ ਸਭ ਦਾ ਭਲਾ ਕਰੇ। ਇਹ ਖੇਤਾਂ 'ਚ ਹੈਂ ਉਹ ਕਬੂਤਰ ਮਰਿਆ ਪਿਆ,
ਉਹ ਚੱਕ ਕੇ ਸਿੱਟ ਦੋ। ਓਹੋ ਕਬੂਤਰ ਵਿਚਾਰਾ,
ਇਹ ਵੀ ਵਿਚਾਰਾ ਮਰ ਗਿਆ ਹੋਊਗਾ ਕਰੰਟ ਕਰੰਟ ਨਾਲ ਕਿ ਨਹੀਂ। ਇਹ ਕਾਹਦੇ ਨਾਲ ਮਰ ਗਿਆ ਯਾਰ?
ਬਿੱਲੀ ਬੁੱਲੀ ਨੇ ਮਾਰਤਾ ਹੋਊ।
ਚਲੋ ਵੀ ਮਿੱਤਰੋ ਹੁਣ ਆਪਾਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। Subscribe
Like and share, channel ਨੂੰ ਕਰ ਦਿਓ ਸਬਸਕ੍ਰਾਈਬ।
ਤੇ ਓਕੇ ਜੀ।
ਸਭ ਦਾ ਭਲਾ ਹੋਵੇ।